ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ। ਅੱਜ ਦੀ ਵੀਡੀਓ ਦੇ ਵਿੱਚ ਜਾਇਜ਼ ਜਿਹੇ ਮੁੱਲ ਦੀਆਂ 3 ਵਹਿੜਾਂ ਵਿਖਾਉਣੀਆਂ, ਤਿੰਨੇ ਗਰਮੀ ਰਹਿਤ, ਮੱਝਾਂ ਵਰਗਾ ਦੁੱਧ ਹੋਊ। ਇੱਕ ਆ ਜਰਸੀ ਖੜੀ ਆ, ਬਹੁਤ ਚੰਗੀ, ਚੰਗੇ ਵਜਨ ਵਾਲੀ, ਚੰਗੇ ਲੇਵੇ ਵਾਲੀ, ਨਵਾਂ ਹਾਣ, ਤੇ ਦੋ ਇੱਧਰ ਖੜੀਆਂ ਗਰਮੀ ਰਹਿਤ, ਮੱਝਾਂ ਵਰਗਾ ਦੁੱਧ ਹੋਊ। ਇਨਫੋਰਮੇਸ਼ਨ ਲੈ ਦੇਣਾ। ਮੱਝ ਦਾ ਤੁਹਾਨੂੰ ਵੀ ਪਤਾ ਦਰਮਿਆਨੇ ਬੰਦੇ ਦੀ ਰੇਂਜ ਤੋਂ ਬਾਹਰ ਹੋਈ ਫਿਰਦੀ ਹੈ, ਕਿਉਂਕਿ ਘੱਟੋ ਘੱਟ 90,000 ਲੱਖ ਦੀ ਮੱਝ ਆਉਂਦੀ ਆ। ਜੇ ਝੋਟੀ ਲਓਗੇ ਤਾਂ ਫਿਰ ਲੱਖੋਂ ਬਾਹਰ ਦੀ ਗੱਲ ਆ। ਮੰਗਣ ਵਾਲੇ ਤਾਂ ਡੇਢ ਡੇਢ ਵੀ ਮੰਗੀ ਜਾਂਦੇ ਆ, 40 40, 1 ਲੱਖ 40 40 ਹਜ਼ਾਰ ਮੁੱਲ ਕਰੀ ਜਾਂਦੇ, ਤੇ ਇਹਨਾਂ ਦਾ ਫੰਡਰ ਮੱਝਾਂ ਨਾਲੋਂ ਵੀ ਮੁੱਲ ਘੱਟ ਆਉਣਾ। ਜਾਇਜ਼ ਜੇ ਮੁੱਲ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਈਏ।
ਨਾਮ ਹਰਦੇਵ ਸਿੰਘ ਆ, ਪਿੰਡ ਚੜੈਕ ਦੇ ਕੋਠੇ, ਮੋਗਾ ਜ਼ਿਲ੍ਹਾ ਜੀ।
ਫੋਨ ਨੰਬਰ ਦੱਸ ਦਈਏ।
7717605242 ਵੀਰੇ।
ਜਾਇਜ਼ ਜੇ ਮੁੱਲ ਹੋਣਗੇ?
ਜਾਇਜ਼ ਹੀ ਹੋਣਗੇ ਵੀਰੇ।
ਇਹ ਤੋਂ ਸ਼ੁਰੂ ਕਰ ਲਾ।
ਹਾਂਜੀ, ਇਹ ਵੀਰੇ ਯਾਰ ਅੱਜ ਦਿਨ ਪੂਰੇ ਆ ਇਹਦੇ। ਠੰਡੀ ਸੀਲ ਆ, ਕੱਦ ਕਾਠ ਬਹੁਤ ਆ, ਵੈੜ ਹੋ ਸਕਦਾ ਛਿੱਗੀ ਹੋਵੇ, ਦੂਜਾ ਸੂਆ।
ਕੱਦ 'ਚ ਵੱਡੀ ਆ ਨਾ ਵੈੜ?
ਹਾਂ, ਕੱਦ 'ਚ ਪੂਰੀ ਡਬਲ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਯਾਰ ਵੀਰੇ ਜੀਹਤੋਂ ਲਈ ਆ ਉਹਨਾਂ ਨੇ ਤਾਂ 18 ਕਿਲੋ ਕਿਹਾ, 9 ਕਿਲੋ ਡੰਗ ਦਾ। ਗਾਰੰਟੀ ਤੇ ਆਈ ਵੀ ਹੈ ਵੈੜ ਇਹ, ਤਿੰਨੇ ਹੀ ਵੈਸੇ ਗਾਰੰਟੀ ਤੇ ਆਈਆਂ।
ਕੱਢ ਬਾਹਰ। ਦੋਸਤੋ, ਬਾਈ ਕਹਿੰਦਾ ਤਿੰਨਾਂ ਵਹਿੜਾਂ ਦੀ ਗਾਰੰਟੀ ਹੋਊ ਦੁੱਧ ਦੀਆਂ, ਤਿੰਨੇ ਵਹਿੜਾਂ ਦੀ ਗਾਰੰਟੀ ਆਈ ਹੈ। 9 ਕਿਲੋ ਡੰਗ ਦਾ, ਦੋਵਾਂ ਡੰਗਾਂ ਦਾ 18 ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ। ਮੂੰਹ ਤੋਂ 6 ਦੰਦ ਹੀ ਹੋਊ ਬਾਈ ਕਹਿੰਦਾ, ਦੂਜਾ ਸੂਆ, ਪੂਰੇ ਫੁੱਲ ਵੱਡੇ ਕੱਦ ਵਾਲੀ, ਫੁੱਲ ਵਜਨ ਵਾਲੀ, ਸੀਲ ਸਾਊ।
ਠੰਡੀ ਸੀਲ ਫੁੱਲ ਆ ਵੀਰੇ, ਲੈ।
ਚਵਾਈ ਦੀ ਵੀ ਪੂਰੀ ਓਕੇ ਆ, ਮੋਟੀ ਧਾਰ ਆ। ਸਹੀ ਆ। ਗੱਬਣ ਵਹਿੜ ਨਹੀਂ, ਗੱਬਣ ਦੀਆਂ ਕੋਈ ਧਾਰਾਂ ਮਾਰਦਾ ਨਹੀਂ ਹੁੰਦਾ, ਬਾਈ ਨੇ ਧਾਰਾਂ ਮਾਰਤੀਆਂ। ਗਾਰੰਟੀ 18 ਕਿਲੋ ਦੁੱਧ ਦੀ, 9 ਕਿਲੋ ਤੜਕੇ, 9 ਕਿਲੋ ਆਥਣੇ। ਕੱਦ ਵੱਡਾ, ਵਜਨ ਬਹੁਤ ਆ।
ਬਾਈ ਲੇਵੇ ਵਾਲੀ ਆ ਵੀਰੇ, ਕੱਦ ਕਾਠ ਬੂਥੀ ਦੀ ਵੀ ਸੋਹਣੀ ਹੈ।
ਹਾਂ, ਪੂਰੀ ਭਾਰੀ ਫੁੱਲ ਜਾਨ ਵਾਲੀ ਆ। ਤਾਈਓ ਮੈਂ ਤੁਹਾਨੂੰ ਕਿਹਾ ਫੰਡਰ ਮੱਝਾਂ ਨੂੰ ਵੀ ਮੁੱਲ ਘੱਟ ਹੋਣੇ ਆ, ਤੇ ਇੰਨੇ ਦੁੱਧ ਵਾਲੀ ਮੱਝ ਲਓਗੇ 1.5 ਲੱਖ ਦੀ ਆਊਗੀ। ਸੀਲ ਸਾਊ ਫੁੱਲ ਹੈ, ਮੋਟਾ ਮੋਟਾ ਥਣ ਹੈ, ਗੁਲਾਬੀ, ਜਾਇਜ਼ ਜਿਹਾ ਮੁੱਲ।
ਇਹ ਵੀਰੇ ਯਾਰ ਮੁੱਲ ਕਰਾਉਣ ਨੂੰ ਤਾਂ ਅਗਲਾ 65 ਕਰਾ ਲੇ, 62 ਕਰਾ ਲੇ, 55 ਦੀ ਦੇਵਾਂਗੇ ਆਪਾਂ।
ਵਾਹ ਤੇਰੇ ਜੱਟਾ। ਦੋਸਤੋ, ਜਮਾਂ ਜਾਇਜ਼ ਮੁੱਲ, ਮੁੱਲ ਕਰਾਉਣ ਨੂੰ ਬਾਈ ਕਹਿੰਦਾ 65 ਕਰਾ ਲਓ, 62 ਕਰਾ ਲਓ, ਜੇ ਭਕਾਈ ਕਰਨੀ ਆ ਤਾਂ ਜਮਾਂ ਜਾਇਜ਼ ਮੁੱਲ 55,000 ਦੀ ਬਾਈ ਕਹਿੰਦਾ ਵਹਿੜ ਦੇਊਂਗਾ, ਉਹਦੇ ਚੋਂ ਮਾਨ ਤਾਨ ਹੋ ਜਾਊਗਾ।
ਠੀਕ ਹੈ ਜੀ।
ਗਰਮੀ ਗੁਰਮੀ ਕਰਮ ਵਾਲੀ ਨੇ ਭੋਰਾ ਨਹੀਂ ਮਨਾਉਣੀ, ਮੱਝਾਂ ਵਰਗਾ ਦੁੱਧ ਹੋਊ, ਗਰਮੀਓਂ ਗਰਮੀ ਦੁੱਧ ਦੇ ਨਜ਼ਾਰੇ ਦੇ ਦੂ। 18 ਕਿਲੋ ਦੁੱਧ ਬਹੁਤ ਹੁੰਦਾ, ਪਹਿਲਾਂ ਨੇ ਦਿੱਤਾ 18, ਮੰਨ ਕੇ ਕੋਈ ਵੀ ਸੌਦਾ ਕਰ ਲੇ। ਦਿਨ ਕਿੰਨੇ ਦੱਸਿਆ?
ਦਿਨ ਵੀਰੇ ਅੱਜ ਪੂਰੇ ਆ ਇਹਦੇ।
ਠੀਕ ਹੈ, ਅੱਜ
ਹਾਂ, ਉਹ ਪਰਲੀ ਦੇ ਵੀ ਅੱਜ ਪੂਰੇ, ਉਹ 3 ਨੰਬਰ ਵਾਲੀ ਦੇ ਚੌਥੇ ਪੂਰੇ ਆ।
ਠੀਕ ਹੈ।
ਹਾਂ ਜੀ।
ਦਿਨ ਬਾਈ ਕਹਿੰਦਾ ਇਹਦੇ ਅੱਜ ਪੂਰੇ ਆ, ਪੂਰੇ ਫੁੱਲ ਵੱਡੇ ਕੱਦ ਵਾਲੀ, ਫੁੱਲ ਜਾਨ ਵਾਲੀ, ਦੂਜਾ ਸੂਆ ਵੈੜ, 55 ਦੀ ਬਾਈ ਕਹਿੰਦਾ ਦੇ ਦੇਣੀ ਆ, ਵਿੱਚੋਂ ਛੋੜ ਛਾਪਾ ਮਾਨ ਤਾਨ ਹੋ ਜੂ। ਜਾਇਜ਼ ਹੀ ਮੁੱਲ ਆ ਉਸ ਹਿਸਾਬ ਨਾਲ, ਇਦੂੰ ਘੱਟ ਤਾਂ ਇੰਨੇ ਦੁੱਧ ਵਾਲੀ ਦੇਣੀ ਵੀ ਕਿੰਨੀ। 2 ਨੰਬਰ ਤੇ ਆ ਬਾਈ।
2 ਨੰਬਰ ਵੀ ਵੀਰੇ ਯਾਰ ਦੂਜਾ ਸੂਆ ਹੀ ਸੂੰਦੀ ਹੈ। ਇਹ ਵੀ ਠੰਡੀ ਸੀਲ ਫੁੱਲ ਹੀ ਹੈ।
ਲੱਤ ਲੁੱਤ ਵਾਲੀ ਤਾਂ ਨਹੀਂ ਕੋਈ?
ਲੈ ਨਾ ਨਾ, ਲੱਤ ਵਾਲੀਆਂ ਤੈਨੂੰ ਦਿਸੀ ਜਾਂਦੀਆਂ ਲੈ।
ਸੀਲ ਸਾਊ ਪੂਰੀ ਹੈ ਇਹ ਵੀ, ਕਿਉਂਕਿ ਘਰੇ ਦੁੱਧ ਪੀਣ ਵਾਲੇ ਭੈਣ ਭਰਾ ਦੀ ਹਰੇਕ ਦੀ ਡਿਮਾਂਡ ਹੁੰਦੀ ਹੈ, ਦੁੱਧ ਭਾਵੇਂ ਕਿਲੋ 2 ਕਿਲੋ ਘੱਟ ਦੇ ਦੇ ਪਰ ਹੋਵੇ ਸੀਲ, ਕਿਉਂਕਿ ਘਰਾਂ 'ਚ ਆਮ ਜ਼ਿਆਦੇ ਬੁੜੀਆਂ ਹੀ ਚੋਂਦੀਆਂ, ਜ਼ਿਆਦੇ ਘਰਾਂ 'ਚ, ਵਿੱਚ ਕਈਆਂ ਦੇ ਬੰਦੇ ਵੀ ਚੋਂਦੇ ਆ, ਪਰ ਬਾਹਲੀਆਂ ਆਮ ਘਰੇ ਬੁੜੀਆਂ ਚਵਾਈ ਕਰਦੀਆਂ, ਤਾਂ ਹੀ ਅਗਲੇ ਨੂੰ ਹੁੰਦਾ ਬਾਈ ਯਾਰ ਬੁੜੀਆਂ ਨੇ ਚੋਣੀ ਆ, ਦੁੱਧ ਭਾਵੇਂ ਘੱਟ ਦੇਵੇ ਪਰ ਹੋਵੇ ਸੀਲ। ਚਵਾਈ ਇਹਦੀ ਵੀ ਪੂਰੀ ਓਕੇ ਆ। ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਯਾਰ ਵੀਰੇ ਇਹਦਾ ਵੀ 18 ਹੀ ਦੱਸਿਆ, 17 ਮੰਨ ਕੇ ਲੈ ਜਾਏਗਾ।
ਕੱਢ ਬਾਹਰ ਨੂੰ। ਜਾਇਜ਼ ਜਿਹਾ ਮੁੱਲ, ਉਵੇਂ ਵਾਲਾ ਵੀ ਉਵੇਂ ਵਾਲਾ ਵੀ।
ਮੈਂ ਉਵੇਂ ਦਾ 52,000 ਆ, 45 ਦੀ ਦੇਵਾਂਗੇ ਆਪਾਂ ਵੱਛੀ ਨੂੰ।
45 ਦੀ।
ਹਾਂ,
ਦੋਸਤੋ ਇਹਦਾ ਦੁੱਧ ਵੀ ਬਾਈ ਕਹਿੰਦਾ ਇੱਕ ਨੰਬਰ ਵੈੜ ਜਿਹਨੇ ਦੱਸਿਆ 18 ਕਿਲੋ, 17 ਦੀ ਗਾਰੰਟੀ, 17 ਮੰਨ ਕੇ ਕੋਈ ਵੀ ਸੌਦਾ ਕਰ ਲੇ। ਦੇਣਾ ਇਹਦੇ ਵੀ ਪੂਰੇ ਆ, ਇੱਕ ਨੰਬਰ ਵੈੜ ਦੇ ਵੀ ਪੂਰੇ ਅੱਜ, ਇਹਦੇ ਵੀ ਪੂਰੇ ਆ। ਸੂ ਪਏ ਰਾਤ ਨੂੰ ਸੂ ਪਏ, ਹੋ ਸਕਦਾ ਸ਼ਾਮ ਨੂੰ ਸੂ ਪਏ, ਲੈ ਜੇ ਤਾਂ ਇੱਕ ਦਿਨ ਲੈ ਜੇ, ਸੀਲ ਪੂਰੀ ਆ। ਚਵਾਈ ਦੀ ਪੂਰੀ ਓਕੇ ਆ, ਇਹ ਵੀ ਮੋਟੀ ਧਾਰ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ, ਆਮ ਗੱਭਣ ਦੀਆਂ ਕੋਈ ਧਾਰਾਂ ਮਾਰਦਾ ਨਹੀਂ ਹੁੰਦਾ। ਇੱਕ ਨੰਬਰ ਦੀਆਂ ਵੀ ਬਾਈ ਨੇ ਮਾਰ ਕੇ ਵਿਖਾਤੀਆਂ ਤੇ ਦੋ ਨੰਬਰ ਦੀਆਂ ਵੀ। ਇਹ ਵੀ ਕ੍ਰੋਸ ਅੰਗ 'ਚ ਹੀ ਪੈਂਦੀ ਆ। ਮੁੱਲ ਇਹਦਾ ਜਮਾਂ ਹੀ ਜਾਇਜ਼ ਆ, ਮੁੱਲ 52 55 ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਦੇ ਦੇਣੀ ਆ 40 ਤੇ 5 45 ਦੀ। ਬਾਕੀ ਭਰਾਵੋ ਤੁਹਾਨੂੰ ਵੀ ਪਤਾ, ਜੇ ਤੁਸੀਂ 10 ਕਿਲੋ ਦੁੱਧ ਵਾਲੀ ਤੋਕੜ ਵੈੜ ਵੀ ਲਾਓ ਨਾ, ਜਿਹੜੀ ਅਗਲਾ ਕਹਿੰਦਾ ਤੋਕੜ ਆ ਬਈ, ਉਹ ਵੀ 30 30 32 32 35 35 ਹਜ਼ਾਰ ਦੀਆਂ ਤੋਕੜਾਂ ਵਿਕੀ ਜਾਂਦੀਆਂ 10 ਕਿਲੋ ਦੁੱਧ ਵਾਲੀਆਂ। ਉਹ ਪਤਾ ਨਹੀਂ ਸਾਲ ਦੀ ਸੂਈ ਹੁੰਦੀ ਆ, 1.5 ਸਾਲ ਦੀ ਸੂਈ ਆ, ਤੁਹਾਡੇ ਘਰੇ ਮਹੀਨਾ ਦੁੱਧ ਦੇਣਾ ਕਿ 2 ਮਹੀਨੇ ਦੇਣਾ। ਜਿਹੜੀ ਤੋਕੜ ਹੀ ਹੋਈ ਕੀ ਪਤਾ ਕਦੋਂ ਦੀ ਸੂਈ ਆ, ਕਿਉਂਕਿ ਇਮਾਨਦਾਰੀ ਅੱਜ ਕੱਲ੍ਹ ਬਾਹਲੀ ਤਾਂ ਹੈ ਨਹੀਂ। ਜਿਹੜੀ 4 ਕੁ ਮਹੀਨਿਆਂ ਦੀ ਸੂਈ ਹੁੰਦੀ ਆ, ਉਹਨੂੰ ਅਗਲਾ 25 ਕੁ ਦਿਨ ਹੀ ਦੱਸਦਾ ਕਿ ਬਾਈ 25 ਕੁ ਦਿਨ ਹੋ ਗਏ ਆ, ਬੱਚਾ ਇਹਦਾ ਮਰ ਗਿਆ। ਤੇ
ਇਹ ਅਗਲੇ ਦੇ ਘਰੇ ਸੂਣੀਆਂ ਸਾਹਮਣੇ ਵੀਰੇ,
ਹਾਂ, ਇਹ ਤੁਹਾਡੇ ਘਰੇ ਸੂਣੀਆਂ, ਤੁਹਾਡੇ ਸਾਹਮਣੇ ਪਤਾ ਤਾਂ ਹੈਗਾ ਕਿ ਗੱਭਣਾਂ ਤੁਹਾਡੇ ਘਰੇ ਸੂਣਗੀਆਂ, ਹੋ ਸਕਦਾ ਸ਼ਾਮ ਨੂੰ ਸੂ ਪੈਣ ਅੱਜ, ਹਾਂ ਜਾਂ ਸੁਬਾਹ ਨੂੰ ਸੂ ਪੈਣ, ਤੇ ਗਰਮੀਓ ਗਰਮੀ ਵਧੀਆ ਦੁੱਧ ਪਿਆ ਜੂ।
ਤੇ ਚਾਹੇ ਸੁਬਾਹ ਨੂੰ ਬਸ ਤਿਆਰ
ਤੇ ਜਿਹੜੀ ਤੋਕੜ ਤੁਸੀਂ 30 35 ਹਜ਼ਾਰ ਦੀ ਲੈਂਦੇ ਆ, ਉਹਦੇ ਨਾਲੋਂ ਤਾਂ ਛੋਟੇ ਭਾਅ ਦੀ ਸੱਜਰ ਲੈ ਲਓ ਜਾਂ ਗੱਭਣ ਤਿਆਰ ਵੈੜ ਲੈ ਲਓ। ਹੁਣ ਪਤਾ ਨਹੀਂ 2 ਮਹੀਨੇ ਦੁੱਧ ਪਿਆਊਗੀ, ਮਹੀਨਾ ਪਿਆਊਗੀ, ਕਿਉਂਕਿ ਅੱਜ ਕੱਲ੍ਹ ਝੂਠ ਲੋਕੀ ਬਾਹਲਾ ਮਾਰਦੇ ਆ।
ਹਾਂ
ਪਰ ਆਪਾਂ ਤਾਂ ਪਹਿਲਾਂ ਵੀ ਗੱਲਾਂ ਸਹੀ ਕਰਦੇ ਸੀ, ਹੁਣ ਵੀ ਕਰਦੇ ਤੇ ਕੱਲ੍ਹ ਨੂੰ ਵੀ ਕਰਾਂਗੇ। ਜਿੰਨਾ ਚਿਰ ਵੀਡੀਓ ਬਣਾਵਾਂਗੇ, ਜਿਹੜਾ ਝੂਠ ਮਾਰਦਾ ਉਹਨੂੰ ਝੂਠ ਮਾਰਦਾ ਹੀ ਕਵਾਂਗੇ, ਨਹੀਂ ਉਦਣ ਵੀਡੀਓ ਬਣਾਉਣੀਆਂ ਹਟ ਜਾਂਗੇ ਆਪਾਂ, ਜਿੱਦਣ ਆਪਾਂ ਝੂਠੇ ਬੰਦਿਆਂ ਨੂੰ ਸਲਾਹੁਣ ਲੱਗ ਗਏ। 3 ਨੰਬਰ ਤੇ ਆ।
3 ਨੰਬਰ ਵੀਰੇ, ਇਹ ਵੀ ਵੱਛੀ ਚੰਗੀ ਹੈ, ਦੂਆ ਸੂਆ ਵੱਛੀ ਸੂੰਦੀ ਹੈ, ਪੰਜਾਬ ਜਰਸੀ ਹੈ।
ਸਮਾਂ
ਸਮਾਂ ਵੀਰੇ ਇਹਦੇ ਚੌਥੇ ਦਿਨ ਪੂਰੇ ਐਵੇਂ ਕਹੀਏ ਕਿ।
ਦੁੱਧ ਕਿੰਨਾ ਕੁ ਪਿਆ ਜੀ?
ਦੁੱਧ ਯਾਰ ਵੀਰੇ ਉਹਨਾਂ ਨੇ 20 ਕਿਲੋ ਦੀ ਗਾਰੰਟੀ ਦਿੱਤੀ ਹੈ। ਥਣ ਲੇਵੇ ਦੀ ਸਾਫ ਆ ਪੂਰੀ, ਠੰਡੀ ਸੀਲ ਇਹ ਵੀ ਫੁੱਲ।
ਕੱਢ ਬਾਹਰ ਨੂੰ।
ਦੋਸਤੋ, ਦੂਜੇ ਸੂਏ ਸੂੰਦੀ ਹੈ। ਜੇ ਕੋਈ ਭੈਣ ਭਰਾ ਜਰਸੀ ਲੈਣ ਦਾ ਚਾਹਵਾਨ ਹੋਵੇ, ਬੂਥੀ ਬਾਥੀ ਸੋਹਣੀ ਆ, ਵਜਨ ਵੁਜਨ ਚੰਗਾ। ਬਾਕੀ ਬਾਈ ਦੇ ਘਰੇ ਆ ਜਾਓ। ਆਪਾਂ ਤਾਂ ਹਰੇਕ ਵੀਡੀਓ 'ਚ ਕਹੀਦਾ ਕਿ ਆਨਲਾਈਨ ਨਾ ਮੰਗਾਇਆ ਕਰੋ, ਕੇਰਾਂ ਪਸ਼ੂ ਤਾਂ ਵੇਖੋ, ਜਿਹੋ ਜਿਹਾ ਤੁਸੀਂ ਵੀਡੀਓ 'ਚ ਵੇਖਿਆ ਉਹ ਜਿਹਾ ਹੈਗਾ ਵੀ ਆ। ਕਈ ਭੈਣ ਭਰਾ ਘਰੇ ਬੈਠੇ ਹੀ ਪੈਸੇ ਪਾ ਦਿੰਦੇ ਆ, ਪਰ ਉਹ ਮਾੜੀ ਗੱਲ ਹੈ। ਕੇਰਾਂ ਪਸ਼ੂ ਵੇਖਣਾ ਤੁਹਾਡਾ ਹੱਕ ਬਣਦਾ, ਆਪਦੀ ਤਸੱਲੀ ਕਰੋ। ਸਹੀ ਹੈ, ਕੋਈ ਗੱਲ ਨਹੀਂ, ਆਪੇ ਅਗਲਾ ਪਾਸ ਕਰੂਗਾ, ਧਾਰਾਂ ਕਾਹਤੋਂ ਮਾਰੀ ਆ।
ਨਹੀਂ, ਇੱਕ ਅਗਲਾ ਕਹਿ ਦਿੰਦਾ ਵੀ ਉੱਤੋਂ ਦੀ ਨਾ ਲੰਘਦੀ ਆ ਹੁਣ, ਸੱਜਰਾਂ ਦੀ ਤਾਂ ਹਰੇਕ ਹੀ ਧਾਰ ਮਾਰ ਦਿੰਦਾ ਹਨਾ।
ਹਾਂ, ਇਹ ਵੀ ਗੱਲ ਸਹੀ ਹੈ, ਇਹ ਵੀ ਗੱਲ ਸਹੀ ਹੈ।
ਗੱਬਣਾ ਵੀ ਮਾਰ ਕੇ ਦਿਖਾਵੇ, ਸਵਾਦ ਫੇਰ ਆਉਂਦਾ।
ਸੱਜਣਾ ਤਾਂ ਚਲੋ ਸਾਰੇ ਹੀ ਧਾਰਾਂ ਮਾਰੀ ਜਾਂਦਾ, ਪਰ ਚਲੋ ਤਿੰਨੇ ਆਪੋ ਆਪਣੀ ਥਾਂ ਵਹਿੜਾਂ ਸਹੀ ਹੈ। ਬਾਕੀ ਮਰਜ਼ੀ ਤੁਹਾਡੀ ਆ ਜਿਹੜੀ ਵੀ ਵਹਿੜ ਤੁਸੀਂ ਲੈਣੀ। ਜੇ ਕੋਈ ਜਰਸੀ ਲੈਣ ਦਾ ਚਾਹਵਾਨ ਆ, ਜਰਸੀ ਵੀ ਹੈਗੀ ਆ।
ਆਪਾਂ ਤਾਂ ਵੀਰੇ ਪਹਿਲੇ ਹੀ ਕਹਿ ਦਿੰਦੇ ਆ ਸਾਈ ਪਾਉਣ ਤੋਂ, ਇੱਥੇ ਆ ਜਾਓ ਵੀਰੇ, ਆ ਕੇ ਲੈ ਜਾਓ।
ਆ ਨਹੀਂ ਚਾਹੀਦੀ ਤਸੱਲੀ ਕਰਨੀ।
ਸਿੱਧੀ ਗੱਲ ਆ, ਮੁੜ ਕੇ ਐਵੇਂ ਆਨਲਾਈਨ ਆਪਾਂ ਵੀ ਨਹੀਂ ਭੇਜ ਕੇ ਰਾਜੀ, ਉੱਥੇ ਕੀ ਪਤਾ ਅਗਲੇ ਨੇ ਕੀ ਕਹਿ ਦੇਣਾ, ਕਿਰਾਇਆ ਆਪ ਨੂੰ ਪੈਂਦਾ।
ਹਾਂ, ਆਹ ਤੁਹਾਡੇ ਹਿਸਾਬ ਨਾਲ ਅਗਲਾ ਬੰਦਾ ਵੀ ਕੋਈ ਉਹ ਜਿਹਾ ਨਿਕਲ ਸਕਦਾ ਤੇ ਉਹ ਘਰ ਵਾਲਾ ਪਸ਼ੂ ਦੇਣ ਵਾਲਾ ਵੀ ਉਹ ਜਿਹਾ ਨਿਕਲ ਸਕਦਾ।
ਹਾਂ ਹਾਂ ਹਾਂ,
ਜਾਇਜ਼ ਜਿਹਾ ਮੁੱਲ ਇਹਦਾ 3 ਨੰਬਰ ਦਾ।
ਉਹ ਵੀਰੇ ਉਹ ਵੀ 55 ਦੀ ਕੋਈ ਦੇਣੀ ਆ, ਮੁੱਲ ਭਲਾ ਅਗਲਾ 65 ਕਰਾ ਲੈਂਦਾ।
ਮੁੱਲ ਇਹਦਾ ਵੀ ਬਾਈ ਕਹਿੰਦਾ ਭਾਵੇਂ ਅਗਲਾ 65 ਕਰਾ ਲੇ, ਦੇਣੀ ਇਹ ਵੀ 55 ਦੀ ਆ। 20 ਕਿਲੋ ਦੁੱਧ ਬਾਈ ਦੱਸਦਾ ਕਿ ਦਿੱਤਾ ਪਹਿਲਾਂ ਨੇ, ਸੀਲ ਸਾਊ ਫੁੱਲ ਆ।
ਵੱਛੀ ਵੀ ਚੰਗੀ।
ਇਹਦੇ 4 ਦਿਨ ਪਏ ਆ, ਚੌਥੇ ਦਿਨ ਪੂਰੇ ਹੁੰਦੇ ਆ। ਬਾਕੀ ਗੱਭਣ ਪਸ਼ੂ ਆ, ਜੀ ਲਾ ਗਿਆ ਤਾਂ ਇੱਕ ਅੱਧਾ ਦਿਨ ਵੱਧ ਵੀ ਲੈ ਸਕਦਾ ਤੇ ਕੋਈ ਦਿਹਾੜੀ ਪਹਿਲਾਂ ਵੀ ਸੂ ਸਕਦਾ, ਉਹ ਵਾਹਿਗੁਰੂ ਦੇ ਰੰਗ ਆ, ਤੁਹਾਨੂੰ ਵੀ ਪਤਾ। ਬਾਕੀ 3 ਜਾਨਵਰ ਸੇਲ ਹੈ, ਦੁੱਧ ਦੇ ਹਿਸਾਬ ਨਾਲ ਮੁੱਲ ਜਾਇਜ਼ ਹੀ ਹੈ। 1 ਨੰਬਰ ਫੁੱਲ ਵੱਡੀ ਵਹਿੜ ਆ ਜਾਨ ਵਾਲੀ, ਉਹਦਾ 55 ਮੁੱਲ, ਮੁੱਲ ਭਾਵੇਂ 65 ਕਰਾ ਲਓ। 2 ਨੰਬਰ ਦਾ ਭਾਵੇਂ 52 55 ਮੁੱਲ ਕਰਾ ਲਓ, 45 ਦੀ। ਮੁੱਲ ਭਾਵੇਂ 3 ਨੰਬਰ ਦਾ ਵੀ 65 ਕਰਾ ਲਓ, ਦੇ ਦੇਣੀ 55 ਦੀ। ਜਾਇਜ਼ ਜੇ ਮੁੱਲ ਆ। ਫੋਨ ਨੰਬਰ ਸਕਰੀਨ ਤੇ। ਤਿੰਨੇ ਸੀਲ ਸਾਊ ਵਹਿੜਾਂ ਚੰਗੇ ਦੁੱਧ ਵਾਲੀਆਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।